ਅੱਜ ਮੈਂ ਆਪਣੇ ਬਾਟੇ ਵਰਕਰਾਂ ਨਾਲ ਮਿਲ ਕੇ ਹਵਾਰਾ ਕਲਾਂ ਸਾਧ ਜਗਤਾਰ ਸਿੰਘ ਹਵਾਰਾ ਦੇ ਵਿਰਧ ਮਾਤਾ ਜੀ ਨੂੰ ਮਿਲ ਕੇ ਆਇਆ। ਉਹਨਾਂ ਦੀ ਸਿਹਤ ਦੀ ਖਬਰ ਲੈ ਕੇ ਆਇਆ। ਔਰ ਵਿਰਧ ਅਵਸਥਾ ਵੀ ਤੇ ਮਾਤਾ ਜੀ 37 ਸਾਲਾਂ ਤੋਂ ਆਪਣੇ ਪੁੱਤਰ ਦੀ ਸ਼ਕਲ ਸੂਰਤ ਦੇਖਣ ਲਈ ਤਰਪ ਰਹੇ ਨੇ ਔਰ 37 ਸਾਲਾਂ ਬਾਅਦ ਵੀ ਅਜੇ ਤੱਕ ਪੁੱਤਰ ਦੇ ਦਰਸ਼ਨ नसीब ਨਹੀਂ ਹੋਏ। ਮੈਂ ਪਾਸ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਇਹ ਬੇਨਤੀ ਕਰਿ ਰਹੇ ਹਾਂ ਕਿ ਸਾਧ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਤੇ ਛੱਡਿਆ ਜਾਵੇ ਤਾਂ ਕਿ ਆਪਣੀ ਵਿਧ ਮਾਤਾ ਦੇ ਉਹ ਦਰਸ ਦੇ ਸਕਣ ਤੇ ਮਾਤਾ ਜੀ ਆਪਣੇ ਪੁੱਤਰ ਦੀ ਸ਼ਕਲ ਦੇਖ ਕੇ ਉਹਨੂੰ ਅਸ਼ੀਰਵਾਦ ਦੇ ਸਕਾਂ ਸੋ ਇਸ ਦੇ ਲਈ ਅਸੀਂ ਗਵਰਨਰ ਪੰਜਾਬ ਨੂੰ ਜਲਦੀ ਇੱਕ ਡੈਲੀਗੇਸ਼ਨ ਲੈ ਕੇ ਭੇਜਾਂਗੇ ਕਿਉਂਕਿ ਇਲਾਕੇ ਦੀਆਂ 100 ਤੋਂ ਵੱਧ ਪੰਚਾਇਤਾਂ ਨੇ ਮਤੇ ਪਾਸ ਕੀਤੇ ਨੇ ਔਰ ਹਵਾਰਾ ਕਲਾ ਦੀ ਪੰਚਾਇਤ ਨੇ ਗ੍ਰਾਮ ਸਭਾ ਨੇ ਇਲੈਕਟਿਨੋ ਬਿਤ ਮਤਾ ਪਾ ਕੇ ਜਿੰਮੇਵਾਰੀ ਲਈ ਆ ਕਿ ਸਜ ਇਕਾ ਸਿੰਘ ਹਵਾਰਾ ਨੂੰ ਜੇ ਜੇਲ੍ਹ ਤੋਂ ਧਿਆਨ ਪਰੋਤ ਤੇ ਛੱਡ ਕੇ ਹਵਾਰਾ ਕਲਾ ਵਿੱਚ ਲਿਆਂਕੇ ਉਹਨਾਂ ਦੇ ਮਾਤਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਪੰਚਾਇਤ ਦੀ ਗ੍ਰਾਮ ਸਭਾ ਦੀ ਖੂਬੀ ਜ਼ਿੰਮੇਵਾਰੀ ਹੋਏਗੀ ਜਿਹਨਾਂ ਨੂੰ ਪਰੋਲ ਪੂਰੀ ਹੋਣ ਤੇ ਜੇਲ੍ਹ ਤੋਂ ਫੇੜ ਕੇ ਆਉਂਦੀ ਸੋ ਮੈਂ ਸਮਝਦਾ ਕਿ ਮਾਨਵੀ ਕਦਰਾਂ ਕੀਮਤਾਂ ਧਿਆਨ ਚ ਰੱਖ ਕੇ ਸਾਡੇ ਵਿਧਾਨ ਦੀ ਭਾਵਨਾ ਨੂੰ ਧਿਆਨ ਚ ਰੱਖ ਕੇ ਮਨੁੱਖੀ ਕਦਰਾਂ ਕੀਮਤਾਂ ਨੂੰ ਧਿਆਨ ਚ ਰੱਖ ਕੇ ਭਾਰਤ ਸਰਕਾਰ ਨੂੰ ਸਾਜਿਕਤਾ ਸਿੰਘ ਹਵਾਰਾ ਨੂੰ ਪਰੋਲ ਤੇ ਛੱਡਣਾ ਚਾਹੀਦਾ ਔਰ ਉਹਦੇ ਲਈ ਇਥੇ ਜੋ ਜੋ ਫਾਤੀ ਦੀ ਸਜ਼ਾ ਸੁਣਾਉਣ ਸਮੇਂ ਜੋ ਫੈਸਲਾ ਲਿਖਿਆ ਔਰ ਫੈਸਲੇ ਵਿੱਚ ਵੀ ਜੋ ਅਨ ਦਿੱਤੀ ਮਹਾ ਮਾਜੋ ਜਲਸਾਵਾ ਨੇ ਕੁਝ ਲੈਣਾ ਲਿਖਿਆ ਨੇ ਉਹਨਾਂ ਨੂੰ ਆਧਾਰ ਬਣਾ ਕੇ ਵੀ ਔਰ ਜੇਲ੍ਹ ਦੇ ਵਿੱਚ ਸਾਜਿਕਾ ਸਿੰਘ ਹਮਾਰਾ ਦਾ ਜੋ ਵਰਤਾਓ ਹੈ ਉਹਨੂੰ ਦੇਖ ਕੇ ਵੀ ਤੇ ਇਲਾਕੇ ਦੇ ਲੋਕਾਂ ਵੱਲੋਂ ਜਿੰਮੇਵਾਰੀ ਲੈਣ ਦੇ ਆਧਾਰ ਤੇ ਵੀ ਮੈਂ ਸਮਝਦਾ ਕਿ ਗਵਰਨਰ ਪੰਜਾਬ ਜਿਹੜਾ ਹੈ ਉਹ ਪੈਰਵਾਈ ਕਰਨ ਔਰ ਲੋਕਾਂ ਦੀ ਭਾਵਨਾ ਤੋਂ ਭਾਰਤ ਸਰਕਾਰ ਨੂੰ ਜਾਣੂ ਕਰਾਉਣ ਤੇ ਪਰੋਲ ਤੇ ਅਹ ਜਿਹੜਾ ਹੈ ਟਿਕਟਾਰ ਸਿੰਘ ਵਾਰਾਂ ਨੂੰ ਛਡੰਦੀ ਵਿਵਸਥਾ ਲਈ ਪੈਰਬਾਈ ਕਰਨ ਐਸਾ ਸੀ ਜਥਾ ਕਰਾ